ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਐਮ ਪੋਜ਼ਿਟਿਵ ਵਾਈਬ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਬਿਨਾਂ ਤੰਦੂਰ ਤੋਂ Tandoori Roti ਬਣਾਉਣੀ ਦੱਸਾਂਗੇ, ਜੋ ਕਿ ਮੇਰੇ ਮੰਮੀ ਜੀ ਦੀ ਸਪੈਸ਼ਲਟੀ ਆ। ਉਹ ਤੰਦੂਰ ਦੀਆਂ ਰੋਟੀਆਂ ਜਿਹੜੀਆਂ ਉਹ ਕੁੱਕਰ ਦੇ ਵਿੱਚ ਬਣਾ ਦਿੰਦੇ ਆ, ਤੇ ਹੁਣ ਉਹਨਾਂ ਨੇ ਕੀ ਕੀ ਤਿਆਰੀ ਕੀਤੀ ਹੋਈ ਆ ਆਪਾਂ ਦੇਖ ਲੈਂਦੇ ਆਂਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਨਾ, ਪਹਿਲਾਂ ਗੈਸ ਚਲਾ ਕੇ ਤੇ ਕੁੱਕਰ ਰੱਖਤਾ ਉੱਪਰ ਮੁੱਧਾ ਕਰਕੇ। ਜਦੋਂ ਨੂੰ ਕੁੱਕਰ ਗਰਮ ਹੋਊਗਾ ਤੇ ਉਦੋਂ ਨੂੰ ਆਪਾਂ ਬਣਾ ਲਾਂਗੇ ਇਹਦੇ ਆਟੇ ਦੇ ਪੇੜੇ।
ਇਹ ਮੰਮੀ ਆਟਾ ਹੁਣ ਕਿੰਨਾ ਕੁ ਢਿੱਲਾ ਰੱਖਣਾ ਜਾਂ ਕਿਵੇਂ ਆਪਾਂ?
ਇਹ ਬਸ ਨਾਰਮਲ ਆਟਾ, ਜਿਵੇਂ ਆਪਾਂ ਰੋਟੀ ਬਣਾਉਣੇ ਆ, ਬਸ ਉਸ ਤਰ੍ਹਾਂ ਹੀ।
ਅੱਛਾ, ਮਤਲਬ ਜ਼ਿਆਦਾ ਸਖਤ ਜਿਹਾ ਨਹੀਂ ਹੋਣਾ ਚਾਹੀਦਾ।
ਹਾਂ, ਨਹੀਂ ਨਹੀਂ, ਜ਼ਿਆਦਾ ਨਹੀਂ, ਠੀਕ ਜਿਹਾ ਆਟਾ ਹੋਵੇ ਵੀ ਮਤਲਬ ਜਿਹੜਾ ਵੀ ਆਪਾਂ ਐਂ ਕਰੀਏ ਤੇ ਫੈਲ ਜੇ। ਤੇ ਬਸ ਇਸ ਤਰ੍ਹਾਂ ਕਰਕੇ ਪੇੜੇ ਬਣਾ ਲਓ ਤੁਸੀਂ। ਚਾਰ ਇਹ 'ਚ ਲੱਗ ਜਾਂਦੀਆਂ ਰੋਟੀਆਂ, ਤੇ ਚਾਰ ਪੇੜੇ ਬਣਾ ਲੈਂਦੇ ਆਪਾਂ।
ਹੂੰ ਜਿਵੇਂ ਅੱਜ ਕੱਲ੍ਹ ਸ਼ਹਿਰਾਂ 'ਚ ਸਾਰੇ ਲੋਕ ਰਹਿੰਦੇ ਆ ਹਨਾ।
ਹਾਂ ਵੀ ਉਹ ਐ ਹੁੰਦਾ ਵੀ ਹਰੇਕ ਦੇ ਘਰੇ ਤੰਦੂਰ ਨਹੀਂ ਹੁੰਦਾ। ਜੇ ਤੰਦੂਰ ਹੈ ਤਾਂ ਫਿਰ ਉਹਦੀ ਗਰਮ ਕਰਨ ਦਾ ਵਾਸਤੇ ਉਹ ਆਪਾਂ ਨੂੰ ਲੱਕੜਾਂ ਦਾ ਔਖਾ ਹੋ ਜਾਂਦਾ ਫਿਰ ਬਾਲਣ ਦਾ।
ਹੂੰ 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 ਬਾਲਣ ਬੁੱਲਣ ਨਹੀਂ ਹੁਣ।
ਹਾਂ, ਇਹ ਹੁਣ ਐਂ ਹੈ ਵੀ ਜਿਵੇਂ ਆਪਾਂ ਕੁੱਕਰ ਗਰਮ ਹੋ ਗਿਆ, ਬਸ ਐਂ ਵੀ ਉਵੇਂ ਰੋਟੀਆਂ ਬਣ ਜਾਣਗੀਆਂ ਫਿਰ। ਇਹ ਹਲਕਾ ਜਿਹਾ ਪਾਣੀ ਇਹਦਾ ਹੱਥ ਲਾ ਲਿਆ।
ਤੇ ਕੁੱਕਰ ਆਪਣਾ ਬਿਲਕੁਲ ਗਰਮ ਹੋਣਾ ਚਾਹੀਦਾ ਗਾ, ਮਤਲਬ ਨਹੀਂ ਚਿਪਕ ਜਾਣਗੀਆਂ ਰੋਟੀਆਂ ਥੋੜੇ, ਮਤਲਬ ਜੇ ਆਪਾਂ ਘੱਟ ਸੇਕ ਰੱਖਾਂਗੇ।
ਹਾਂ, ਕੁੱਕਰ ਜਮਾ ਗਰਮ। ਹਾਂ ਹਾਂ, ਆਹ ਦੇਖ।
ਇੱਕ ਟਾਈਮ ਤੇ ਕੁੱਕਰ ਦੇ ਸਾਈਜ਼ ਦੇ ਹਿਸਾਬ ਨਾਲ ਲੱਗ ਜਾਂਦੀਆਂ ਨਾ ਦੋ ਤਿੰਨ।
ਹਾਂ, ਇਹ ਥੋੜ੍ਹਾ ਜਿਹਾ ਕੁੱਕਰ ਮਤਲਬ ਉੱਚ ਉਚਾਈ 'ਚ ਘੱਟ ਹੈ ਨਾ, ਇਸ ਕਰਕੇ।
ਹਾਂਜੀ
ਤੇ ਜੇ ਥੋੜ੍ਹਾ ਉੱਚਾ ਹੋਵੇ ਫਿਰ ਰੋਟੀ ਭਾਵੇਂ ਦੀ ਵੱਡੀ ਥੋੜ੍ਹੀ ਜਿਹੀ ਬਣਾ ਸਕਦੇ ਆਪਾਂ।
ਹਾਂਜੀ। ਤੇ ਬਿਲਕੁਲ ਹੀ ਤੰਦੂਰ ਵਰਗੀਆਂ ਰੋਟੀਆਂ ਬਣ ਜਾਂਦੀਆਂ ਨੇ ਨਾ, ਕੋਈ ਫਰਕ ਨਹੀਂ ਲੱਗਦਾ। ਜੇ ਤੁਸੀਂ ਬਣਾਓਗੇ ਤਾਂ ਕੋਈ ਫਰਕ ਨਹੀਂ ਲੱਗਣਾ ਤੁਹਾਨੂੰ ਵੀ ਇਹ ਤੰਦੂਰ ਤੇ ਲੱਗੀ ਹੋਈ ਹੈ ਜਾਂ ਕੁੱਕਰ ਤੇ ਬਣਾਈ।
ਹਾਂ ਹਾਂ, ਜਮੇ ਨਹੀਂ ਪਤਾ ਹੀ ਨਹੀਂ ਲੱਗਦਾ।
ਹੂੰ
ਬਾਕੀ ਇੱਕ ਗੱਲ ਹੋਰ ਵੀ ਹੈ, ਜਿਹੜੀ ਤੰਦੂਰ 'ਤੇ ਰੋਟੀ ਬਣਾਉਣੀ ਆਪਾਂ ਨਾ, ਤੇ ਉਹ ਮਤਲਬ ਦੇਖੋ ਜਿਵੇਂ ਸਵਾਹ ਜਿਹੀ ਥੱਲਿਓਂ ਲੱਗ ਗਈ ਜਾਂ ਰੇਤਾ ਜਿਹਾ ਲੱਗ ਗਿਆ ਆਪਾਂ ਨੂੰ ਬਣਾਉਂਦਿਆਂ ਤਾਂ, ਕਿ ਉੱਪਰੋਂ ਤੰਦੂਰ ਕੱਚਾ ਹੀ ਹੁੰਦਾ ਮਿੱਟੀ ਦਾ।
ਹਾਂਜੀ ਹਾਂਜੀ
ਅਤੇ ਇਹ ਆਏਂ ਆ, ਇਹਦੇ ਵਿੱਚ ਕੋਈ ਮਿੱਟੀ ਜਾਂ ਕੁਛ ਘੱਟਾ ਜਾਂ ਕੁਛ ਵੀ ਲੋੜ ਹੀ ਨਹੀਂ ਹੈਗੀ।
ਹਾਂਜੀ ਹਾਂਜੀ
ਚਾਰ ਰੋਟੀਆਂ ਲਾ ਦਿਆਂਗੇ ਹੁਣ ਆਪਾਂ। ਇੱਕ ਨਾਲੇ ਇੱਕ ਗੱਲ ਹੋਰ ਹੈ, ਇੱਕ ਵਾਰੀ ਦੇ ਵਿੱਚ ਹੀ ਦੋ ਜਣਿਆਂ ਦੀਆਂ ਰੋਟੀਆਂ ਲੱਗ ਜਾਂਦੀਆਂ।
ਹਾਂਜੀ, ਜਲਦੀ ਬਣ ਜਾਂਦੀਆਂ ਨੇ ਤਵੇ ਵਾਲੀਆਂ ਰੋਟੀਆਂ।
ਹਾਂ, ਜਿਵੇਂ ਹੁਣ ਆਹ ਦੇਖੋ ਚਾਰ ਰੋਟੀਆਂ ਲੱਗ ਜਾਣਗੀਆਂ। ਗੱਲ ਹੋਰ ਵੀ ਹੈ ਇਹਦੇ ਵਿੱਚ, ਮੰਨ ਲਓ ਜੇ ਕਿਸੇ ਨੂੰ ਇਸ ਤਰ੍ਹਾਂ ਨਹੀਂ ਥੱਪਣੀਆਂ ਆਉਂਦੀਆਂ ਰੋਟੀਆਂ, ਤਾਂ ਤੁਸੀਂ ਐਂ ਕਰੋ, ਜਿਵੇਂ ਵੀ ਮਤਲਬ ਚਕਲਾ ਵੇਲਣਾ ਨਾ ਆਪਣਾ, ਚਕਲੇ ਵੇਲਣੇ ਦੇ ਉੱਪਰ ਅੱਧੀ ਰੋਟੀ ਵੇਲ ਲਓ।
ਹੂੰ
ਅੱਧੀ ਰੋਟੀ ਵੇਲਣ ਤੋਂ ਬਾਅਦ ਫਿਰ ਉਹਨੂੰ ਪਾਣੀ ਲਾ ਕੇ ਇਸ ਤਰ੍ਹਾਂ ਕਰਕੇ ਵੀ ਦੋ ਵਾਰੀ ਚ ਕਰਨ ਨਾਲ ਰੋਟੀ ਓਡੀ ਬਣ ਜਾਂਦੀ ਹੈ। ਬਸ ਫਿਰ ਵੀ ਲਾ ਸਕਦੇ ਆਪਾਂ, ਐਂ ਵੀ ਬਣ ਜਾਂਦੀ ਹੈ। ਆਹ ਦੇਖੋ ਹੁਣ ਰੋਟੀਆਂ ਲੱਗ ਗਈਆਂ। ਹੁਣ ਇਹਨੂੰ ਆਪਾਂ ਨਾ ਮੁੱਧਾ ਕਰ ਦਿਆਂਗੇ ਇਸ ਤਰ੍ਹਾਂ ਕੁੱਕਰ ਨੂੰ।
ਇਹ ਕਿੰਨੇ ਕੁ ਟਾਈਮ ਬਾਅਦ ਕਰਨੀ ਆਈਆਂ, ਕਿਵੇਂ ਕੀ ਹਿਸਾਬ ਆਉਂਦਾ ਆਪਾਂ ਨੂੰ?
ਆਹ ਦੇਖ, ਬਸ ਐਂ ਵੀ ਜਦੋਂ ਚਾਰੇ ਰੋਟੀਆਂ ਲੱਗ ਗਈਆਂ, ਮਿੰਟ ਡੇਢ ਮਿੰਟ ਉੱਤੇ ਰੱਖ ਲਓ ਵੀ ਸਾਰੇ ਸੇਕ ਲੱਗ ਜੇ।
ਹੂੰ।
ਹੁਣ ਜਿਵੇਂ ਆਪਾਂ ਮੁੱਦਾ ਕਰਤੇ ਨੇ ਤਵੇ ਨੂੰ, ਤਾਂ ਹੁਣ ਵਿੱਚ ਦੀ ਵੇਖ ਲਾਂਗੇ ਵੀ ਬਣ ਗਈਆਂ ਕਿ ਨਹੀਂ।
ਹਾਂਜੀ
ਜੇ ਤਾਂ ਬਣ ਗਈਆਂ ਤਾਂ ਆਪਾਂ ਨਾਲ ਦੀ ਨਾਲ ਲਾਈ ਚੱਲਾਂਗੇ ਤੇ ਇਹਦੇ ਤੇ ਗੈਸ ਤੇ ਸੇਕੀ ਚੱਲਾਂਗੇ। ਆਹ ਹੁਣ ਦੇਖ ਹੀ ਲਓਗੇ ਤੁਸੀਂ।
ਹਾਂਜੀ।
ਤੇ ਨਾਲੇ ਮਿੰਟਾਂ ਸਕਿੰਟਾਂ 'ਚ ਜਦੋਂ ਨੂੰ ਇਹ ਰੋਟੀਆਂ ਹੁੰਦੀਆਂ, ਉਦੋਂ ਨੂੰ ਆਪਾਂ ਦੂਜੇ ਜਿਹੜੇ ਲਾਉਣੀਆਂ ਉਹਦੇ ਪੇੜੇ ਬਣਾ ਕੇ ਰੱਖ ਦਿੰਨੇ ਆ।
ਹੂੰ। ਜਿਹਨੂੰ ਖਾਣ ਦਾ ਸ਼ੌਂਕ ਹੁੰਦਾ ਉਹ ਕਿਵੇਂ ਨਾ ਕਿਵੇਂ ਕੋਈ ਤਰੀਕਾ ਲੱਭ ਹੀ ਲੈਂਦਾ ਨਾ।
ਹਾਂ, ਨਹੀਂ ਵੀ ਚਲੋ ਆਏ ਆ ਵੀ ਆਪਣੇ ਤੋਂ ਨਹੀਂ ਉਹ ਹੁੰਦਾਗਾ।
ਹਾਂ। ਇਹ ਦੇਖੋ ਹੁਣ ਥੋੜੀਆਂ ਥੋੜੀਆਂ ਪੱਕੀਆਂ ਨੇ ਨਾ,
ਥੋੜਾ ਗੈਸ ਘੱਟ ਕਰ ਲੈਣੇ ਕਿ ਫਿਰ ਮੱਚਣਗੀਆਂ ਨਾ ਰੋਟੀਆਂ। ਤੇ ਆਹ ਦੇਖੋ ਤੁਸੀਂ ਹੁਣ,
ਵਧੀਆ ਲੈ ਗਈ,
ਆਹ ਦੇਖੋ, ਆਹ ਦੇਖੋ ਨੀਚੇ ਤੋਂ ਵੀ ਜਮਾਂ ਤਿਆਰ ਹੋ ਗਈ ਰੋਟੀ।
ਪੂਰੀਆਂ ਰੜੀ ਰੜੀ ਬਣੀ ਹੈ।
ਆਹ ਦੇਖੋ
ਵੇਖੋ ਇਹ ਪੂਰੀ ਪਤਲੀ ਪਤਲੀ ਰੋਟੀ ਬਣੀ ਹੈਗੀ, ਜਿਵੇਂ ਆਪਣੇ ਤੰਦੂਰ ਤੇ ਲੱਗਦੀਆਂ ਨੇ ਨਾ। ਤੇ ਤੁਸੀਂ ਸਾਈਜ਼ ਕੁੱਕਰ ਦੇ ਹਿਸਾਬ ਨਾਲ ਵਧਾ ਘਟਾ ਸਕਦੇ ਹੋ।
ਤੁਸੀਂ, ਹਾਂ ਵੱਡਾ ਛੋਟਾ ਕਰ ਲਓ, ਭਾਵੇਂ ਦੀ ਛੋਟੀ ਬਣਾ ਲਓ, ਵੱਡੀ, ਉਹ ਤਾਂ ਤੁਹਾਡੀ ਆਪਣੀ ਮਰਜ਼ੀ ਹੈ।
ਹੂੰ।
ਆਹ ਦੇਖੋ ਤੁਸੀਂ ਹੁਣ ਰੋਟੀ ਐ ਪੂਰੀ ਵਧੀਆ ਬਣ ਗਈ। ਆਹ ਦੇਖੋ ਸਾਰੀਆਂ ਸਾਰੀਆਂ ਰੋਟੀਆਂ ਇੱਕ ਵਾਰੀ 'ਚ ਚਾਰ ਰੋਟੀਆਂ, ਮਿੰਟ ਡੇਢ ਮਿੰਟ ਲੱਗਿਆ ਆਪਣਾ।
ਤੇ ਆਪਾਂ ਹੁਣ ਇਹਨਾਂ ਨੂੰ ਸਰਵ ਕਰਨ ਦੇ ਲਈ ਪਲੇਟ 'ਚ ਰੱਖ ਲੈਂਦੇ ਆ। ਖਾਣ ਦੇ ਵਿੱਚ ਬਿਲਕੁਲ ਹੀ ਤੰਦੂਰ ਦੀਆਂ ਰੋਟੀਆਂ ਤੋਂ ਜ਼ਿਆਦਾ ਹੀ ਸਵਾਦ ਲੱਗਦੀਆਂ ਮੇਰੇ ਹਿਸਾਬ ਨਾਲ ਤਾਂ, ਆਪਾਂ ਤਾਂ ਕਿਉਂਕਿ ਖਾਂਦੇ ਆ ਤੇ ਬਹੁਤ ਹੀ ਵਧੀਆ ਸਵਾਦ ਬਣਦੀਆਂ ਨੇ। ਤੇ ਤੁਸੀਂ ਆਪਦੇ ਘਰੇ ਇਸ ਚੀਜ਼ ਨੂੰ ਜ਼ਰੂਰ ਟਰਾਈ ਕਰਿਓ ਤੇ ਤੁਹਾਨੂੰ ਬਾਕੀ ਪਤਾ ਚੱਲੂਗਾ ਵੀ ਆਪਾਂ ਤਰਸਦੇ ਰਹਿੰਦੇ ਆ ਵੀ ਆਪਾਂ ਰੈਸਟੋਰੈਂਟ 'ਚ ਜਾ ਕੇ, ਕਿਸੇ ਹੋਟਲ 'ਚ ਜਾ ਕੇ ਖਾਵਾਂਗੇ, ਤਾਂ ਇਹ ਘਰੇ ਹੀ ਬਣ ਸਕਦੀਆਂ ਨੇ ਆਪਣੇ ਬਹੁਤ ਹੀ ਘੱਟ ਸਮਾਨ ਦੇ ਵਿੱਚ, ਕੁੱਕਰ ਦੇ ਵਿੱਚ। ਤੇ ਜੇ ਤੁਸੀਂ ਚਾਹੁੰਦੇ ਅਸੀਂ ਇੱਦਾਂ ਦੀਆਂ ਰੈਸਪੀ ਤੁਹਾਡੇ ਨਾਲ ਅੱਗੇ ਤੋਂ ਸਾਂਝੀਆਂ ਕਰੀਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।